ਘੋੜੇ ਪਹੁੰਚੀ ਜਾਂਦੇ ਨੇ ਬਈ ਤਗੜੇ ਤਗੜੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਦਿਖਾਵਾਂਗੇ ਬਈ ਤੁਹਾਨੂੰ ਜਗਰਾਉਂ ਘੋੜੀਆਂ ਦਾ ਮੇਲਾ ਦੋ ਹਜ਼ਾਰ ਪੱਚੀ ਦਾ। ਆ ਲਈ ਆਉਂਦੇ ਨੇ ਦੋ ਲੱਖ ਦਾ ਤੋਤਾ ਮਕਾਓ ਪੈਰਟ। ਇੱਧਰ ਆ ਗਿਆ ਬਈ ਕਬੂਤਰ ਮੇਲੇ 'ਚ ਤਾਰੀ ਜਾਂਦੇ ਨੇ ਬਾਈ ਹੋਰੀ, ਰੌਣਕਾਂ ਲੱਗ ਰਹੀਆਂ ਨੇ। ਉੱਤਰ ਵੀ ਗਿਆ, ਕਿਆ ਬਾਤ ਹੈ, ਸੱਚੀ ਉੱਤਰ ਗਿਆ ਬਈ। ਦੇਖੋ ਕਬੂਤਰਾਂ ਦੇ ਕੋਲੇ ਬਹਿ ਗਿਆ ਆ ਕੇ। ਤਾਂ ਮਿੱਤਰੋ ਬਈ ਮੇਲੇ ਦੀ ਐਂਟਰੀ ਤੇ ਹੈਗੇ ਨੇ ਡੌਗਸ, ਇੱਥੋਂ ਸ਼ੁਰੂ ਹੋ ਜਾਂਦਾ ਮੇਲਾ। ਬਾਕੀ ਅੱਗੇ ਸਾਰੇ ਘੋੜੇ ਘੂੜੇ ਹਨਾ, ਜਿੰਨੇ ਵੀ ਜਾਨਵਰ ਨੇ ਸਾਰੇ ਦਿਖਾਵਾਂਗੇ। ਪਹਿਲਾਂ ਬਈ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਇੱਥੇ ਨੇ ਬਈ ਸਿਟੀ ਡੌਗ, ਤੇ ਉਸ ਤੋਂ ਬਾਅਦ ਵੀਰੇ ਟੋਏ ਪੌਮਾ ਤੇ ਪਮੇਰੀਅਨ ਨੇ, ਤੇ ਆਹ ਹੋਰ ਬਰੀਡ ਆ, ਬਾਈ ਤੋਂ ਪੁੱਛਦੇ ਆ ਕਿਹੜੀ ਹੈਗੀ। ਤੇ ਬਾਈ ਕੀ ਹਾਲ ਆ ਵੀਰੇ?
ਇਹ ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ ਬਾਈ। ਕੀ ਰੇਟ ਆ ਬਾਈ ਇਹਦਾ ਸ਼ਿਟਜੂ ਦਾ?
ਬਾਈ ਸ਼ਿਰਜੂ ਮੇਲ ਦੇ ਦੇਂਗੇ ਆਪਾਂ ਚੌਦਾਂ ਹਜ਼ਾਰ ਦਾ, ਫੀਮੇਲ ਦਸ ਹਜ਼ਾਰ ਦੀ। ਹਾਂ, ਪਮੇਰੀਅਨ ਦੇ ਬੱਚੇ ਪਏ, ਮੇਲ ਪੰਜ ਹਜ਼ਾਰ ਦਾ, ਫੀਮੇਲ ਚਾਰ ਹਜ਼ਾਰ ਦੀ।
ਫੀਮੇਲ ਦਸ ਹਜ਼ਾਰ ਦੀ। ਠੀਕ ਆ ਬਾਈ,
ਕਲਚਰ ਦਾ ਮੇਲ ਪਿਆ ਅੱਠ ਹਜ਼ਾਰ ਰੁਪਏ ਦਾ, ਫੀਮੇਲ ਛੇ ਹਜ਼ਾਰ ਰੁਪਏ ਦੀ।
ਠੀਕ ਆ। ਤੇ ਆਹ ਕਿਹੜੀ ਬਰੀਡ ਆ ਬਾਈ?
ਜਰਮਨ ਦੀ ਜਰਮਨ ਦੀ ਫੀਮੇਲ ਮਿਲ ਜੂ ਬਾਈ ਪਚੱਤਰ ਸੌ ਦੀ, ਮੇਲ ਸਾਢੇ ਤੇਰਾਂ ਹਜ਼ਾਰ ਰੁਪਏ ਦਾ। ਇਹ ਇੰਡੀਅਨ ਬੁਲੀ ਆ, ਮੇਲ ਹੈਗਾ ਨੌ ਹਜ਼ਾਰ ਦਾ, ਫੀਮੇਲ ਛੇ ਹਜ਼ਾਰ ਰੁਪਏ ਦੀ।
ਠੀਕ ਆ ਵੀਰੇ, ਠੀਕ ਆ,
ਤੇ ਬਾਕੀ ਬਈ ਜਿੰਨੇ ਬੱਚੇ ਆਪਾਂ ਦਿੰਨੇ ਆ ਨਾ, ਆਪਾਂ ਸਾਰੇ ਆਪਣੇ ਕੈਨਲ ਤੋਂ ਦਿੰਨੇ ਆ, ਤੇ ਹੈਲਥ ਦੀ ਵੀ ਬੱਚਿਆਂ ਦੀ ਆਪਣੀ ਸਾਰਿਆਂ ਦੀ ਗਾਰੰਟੀ ਹੁੰਦੀ ਆ।
ਠੀਕ ਆ ਵੀਰੇ, ਠੀਕ ਆ।
ਅੱਜ ਕੱਲ ਐਵੇਂ ਬਾਹਲਾ ਚੱਲੀ ਜਾਂਦਾ ਬਈ, ਪਾਰਵੋ ਵਾਲਾ ਬਹਿਸ ਬਹੁਤ ਚੱਲੀ ਜਾਂਦਾ, ਬੰਦਾ ਬਿਮਾਰ ਬੱਚੇ ਦੇ ਦਿੰਦਾ। ਰੋਜ਼ ਇੱਕ ਦੋ ਬੰਦੇ ਦੇ ਫੋਨ ਆਉਂਦੇ ਵੀ ਅਸੀਂ ਪੱਚੀ ਹਜ਼ਾਰ ਦਾ ਬੱਚਾ ਲੈ ਲਿਆ, ਉਹ ਅੱਗੋਂ ਬੰਦੇ ਨੇ ਪੰਦਰਾਂ ਹਜ਼ਾਰ ਦਾ ਲਿਆ ਹੁੰਦਾ, ਨਾਲੇ ਦਸ ਹਜ਼ਾਰ ਵਿੱਚੋਂ ਕਮਾ ਜਾਂਦੇ ਆ, ਨਾਲੇ ਬੱਚੇ ਨਹੀਂ ਸਹੀ ਆਉਂਦੇ। ਤਾਂ ਹੀ ਬਈ ਆਪਣੀ ਫੁੱਲ ਗਾਰੰਟੀ ਹੁੰਦੀ ਆ, ਆਪਾਂ ਆਪਣੇ ਕੈਨਲ ਤੋਂ ਦਿੰਨੇ ਆ। ਮੇਨ ਆਪਾਂ ਪਹਿਲਾਂ ਬੰਦੇ ਨੂੰ ਆਪਸ਼ਨ ਇਹ ਦਿੰਨੇ ਆ ਵੀ ਆਪਣੇ ਕੋਲੇ ਆਓ, ਵਿਜ਼ਿਟ ਕਰੋ, ਲਾਈਵ ਬੱਚਾ ਦੇਖੋ, ਚੈੱਕ ਕਰਕੇ ਲੈ ਕੇ ਜਾਓ, ਸਾਰੀ ਆਪਣੀ ਗਾਰੰਟੀ ਹੁੰਦੀ ਆ।
ਚੈੱਕ ਕਰਕੇ ਲੈ ਜਾਓ। ਠੀਕ ਆ। ਤਾਂ ਬਈ ਆ ਬਾਈ ਹੋਰਾਂ ਦੇ ਕਾਰਡ ਆ ਬਈ ਹਨਾ, ਬਾਈ ਹੋਰਾਂ ਦਾ ਨੰਬਰ ਹੈਗਾ, ਤਾਂ ਬਈ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ।
ਤੇ ਆਹ ਆਪਣੇ ਦੂਜੇ ਭਰਾ ਦਾ ਕੈਨਲ ਆ ਬਈ, ਇਹ ਵੀ ਚੈੱਕ ਕਰ ਸਕਦੇ ਹੋ।
ਲਓ ਬਈ ਇਹਦਾ ਵੀ ਲੈ ਲਓ। ਲਓ ਬਈ ਇੱਧਰ ਨੇ ਬਹੁਤ ਸ਼ਾਨਦਾਰ ਟੈਂਟ ਤੇ ਸ਼ਾਨਦਾਰ ਘੋੜੇ, ਤੇ ਇੱਧਰ ਦੋ ਘੋੜਿਆਂ ਦਾ ਮੱਥਾ ਲਵਾਈ ਜਾਂਦੇ ਨੇ, ਇਹ ਵੀ ਬਹੁਤ ਸ਼ਾਨਦਾਰ ਨੇ, ਕਾਲਾ ਤੇ ਇੱਕ ਨੀਲਾ। ਇੱਕ ਆ ਗਿਆ ਇੱਧਰ ਬਈ ਨੀਲਾ। ਆਹ ਦੇਖੋ ਬਈ, ਆਹ ਆਉਂਦਾ ਨੁਕਰਾ, ਦੇਖੋ ਕਿੰਨਾ ਸ਼ਿੰਗਾਰਿਆ ਹੋਇਆ, ਕਿੰਨਾ ਘੈਂਟ ਲੱਗਦਾ ਬਈ। ਦੇਖੋ ਕੱਦ ਕਾਠ ਵੀ ਪੂਰਾ ਘੈਂਟ ਆ ਬਈ। ਲੱਗ ਗਿਆ ਵੀ, ਲੱਗ ਗਿਆ ਮੱਥਾ। ਇੱਕ ਆਹ ਲਈ ਆਉਂਦੇ ਨੇ ਬਾਈ ਹੋਰੀ, ਮੱਥੇ ਤੇ ਪਟਾ ਬਈ, ਦੇਖੋ ਕਿੰਨਾ ਘੈਂਟ ਆ, ਐਟੀਟਿਊਡ ਦਿਖਾਉਂਦਾਗਾ ਆਪਦਾ। ਦੇਖੋ ਦਲੱਤੇ ਮਾਰਦਾ ਜਾਂਦਾ। ਆ ਬੈਠਾ ਬਈ ਮਕਾਓ ਪੈਰਟ, ਜਿਹੜਾ ਆਪਾਂ ਨੂੰ ਸ਼ੁਰੂ ਚ ਮਿਲਿਆ ਸੀ। ਬਹੁਤ ਵੱਡਾ ਸਾਈਜ਼ ਆ ਬਈ ਇਹਦਾ, ਤੇ ਰੇਟ ਆ ਬਈ ਇਹਦਾ ਦੋ ਲੱਖ, ਦੋ ਲੱਖ ਤੋਂ ਉੱਤੇ ਵੀ ਹੁੰਦੇ ਨੇ ਕਈ। ਬਾਕੀ ਦੇਖੋ ਯਾਰ ਕਿੰਨਾ ਘੈਂਟ ਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਿਆ ਮਕਾਓ ਪੈਰਟ। ਆ ਖੜਾ ਸੂਬੇਦਾਰ ਸਟੱਡ ਫਾਰਮ ਵਾਲਿਆਂ ਦਾ ਸਤਾਹਠ ਇੰਚ ਦਾ ਅਕਬਰ ਘੋੜਾ, ਪਿੰਡ ਪੱਤੋਂ ਹੀਰਾ ਸਿੰਘ ਮੋਗਾ। ਤਵੀਤੀਆਂ ਪਾਈਆਂ ਨੇ ਗਲ 'ਚ, ਨੁਕਰਾ ਕੱਦ ਕਾਠ ਦਾ ਪੂਰਾ ਚੰਗਾ ਬਈ। ਬਾਕੀ ਬਈ ਨੁਕਰੇ ਘੋੜੇ ਕੇਅਰ ਬਹੁਤ ਭਾਲਦੇ ਨੇ। ਇੱਧਰ ਬਾਈ ਨੇ ਕੱਪੜਾ ਚੱਕ ਵੀ ਲਿਆ ਕਹਿੰਦੇ ਸਰ, ਫੇਰ ਕਿਤੇ ਜਾ ਕੇ ਸੋਹਣੇ ਲੱਗਦੇ ਨੇ ਬਈ, ਬਹੁਤ ਕੇਅਰ ਭਾਲਦੇ ਨੇ।
ਤੇ ਦੇਖੋ ਬਈ ਕਿੰਨਾ ਸੁਨੱਖਾ ਬਈ ਘੋੜਾ, ਬਹੁਤ ਸੋਹਣਾ। ਬਚ ਕੇ ਬਈ, ਬਚ ਕੇ। ਕਿੰਨੀ ਹਾਈਟ ਆ ਬਈ ਇਹਦੀ?
ਵੀਰੇ ਪੈਂਹਠ ਇੰਚ।
ਨਾਮ ਬਈ?
ਗੁਰਬਾਜ।
ਗੁਰਬਾਜ।
ਹਾਂਜੀ
ਫੀਸ ਕਿੰਨੀ ਆ ਬਈ ਇਹਦੀ?
ਵੀਰੇ, ਇਕਵੰਜਾ ਸੀ, ਹੁਣ ਮੱਝੂ ਕੀ ਬਲੱਡ ਲਾਈਨ ਚ ਇਕਤਾਲੀ ਕਰਤੀ ਸੀ ਅਸੀਂ, ਉੱਥੇ ਫੈਸਲਾ ਲਿਆ ਸੀ ਵੀ ਸਾਰਿਆਂ ਵਾਸਤੇ ਇਕਤਾਲੀ ਕਰਤੀ।
ਓਕੇ, ਠੀਕ ਆ ਬਈ, ਠੀਕ ਆ। ਬਹੁਤ ਸ਼ਾਨਦਾਰ ਘੋੜਾ ਬਈ ਦੇਖੋ।
ਇਹ ਵੀਰੇ ਸ਼ਾਨ ਨਾਲ ਜਿੱਤਦਾ ਰਿਹਾ ਮੁਕਤਸਰ ਸਾਹਿਬ, ਪਟਿਆਲੇ ਸ਼ਾਨ ਘੋੜੇ ਨਾਲ, ਉਹ ਫਸਟ ਸੀ, ਸੈਕੰਡ ਸੀ।
ਸ਼ਾਨ ਘੋੜੇ ਨਾਲ। ਅੱਛਾ ਅੱਛਾ, ਸ਼ਾਨ ਦੇ ਨਾਲ ਖੇਡਿਆ ਹੋਇਆ ਇਹ।
ਹਾਂਜੀ ਹਾਂਜੀ ਵੀਰੇ, ਦੋ ਸ਼ੋਅ ਸੀ, ਉੱਨੀ ਮਹੀਨਿਆਂ ਦਾ ਸੀ ਵੀਰੇ ਮੁਕਤਸਰ ਸਾਹਿਬ, ਜਦੋਂ ਇਹਨੇ ਸ਼ਾਨ ਫਸਟ ਸੀ, ਇਹ ਸੈਕੰਡ ਸੀ।
ਓਕੇ ਓਕੇ ਬਈ। ਮੱਝੂ ਕੀ ਲਾਈਨ ਬਈ ਦੇਖੋ। ਓਕੇ, ਅੱਛਾ, ਬਹੁਤ ਸ਼ਾਨਦਾਰ ਘੋੜਾ ਬਈ ਦੇਖੋ।
ਹਾਂਜੀ, ਇਹਦੇ ਬੱਚੇ ਵੀ ਵੀਰੇ ਜਿੰਨੇ ਇਹ ਜਿੰਨੇ ਸ਼ੋਅ ਜਿੱਤਿਆ, ਬੱਚੇ ਪੂਰੇ, ਬੱਚੇ ਵੀ ਟੌਪ ਆ ਵੀਰੇ, ਸ਼ੋਅ ਵੀ ਸਾਰੇ ਵਿਨਰ ਆ ਇਹ।
ਰਿਜ਼ਲਟ ਬਈ ਟੌਪ ਦਾ ਹੁੰਦਾ ਬਾਈ ਦਾ ਕਹਿਣ ਦਾ ਮਤਲਬ ਜਮਾ ਸਿਰਾ ਰਿਜ਼ਲਟ ਆ ਬਈ।
ਹਾਂਜੀ, ਨਾਗ ਦਾ ਪੋਤਾ ਵੀਰੇ ਇਹ, ਡੈਮਡ ਦਾ ਬੱਚਾ।
ਬਾਕੀ ਬਈ ਓਕੇ, ਡਾਇਮੰਡ ਦਾ ਬੱਚਾ,
ਹਾਂਜੀ, ਐਡਮ ਇਹਦਾ ਪੜਦਾਦਾ।
ਐਡਮ ਪੜਦਾਦਾ।
ਹਾਂਜੀ, ਮਾਂ ਵੀ ਇਹਦੀ ਐਡਮ ਦੀ ਆ ਵੀਰੇ।
ਓਕੇ,
ਸਾਰੇ ਪਾਸਿਓਂ ਬਲੱਡ ਲਾਈਨ, ਮਤਲਬ ਮੱਝੂ ਕੀ ਬਲੱਡ ਲਾਈਨ ਹੀ ਅੱਜ।
ਠੀਕ ਆ ਬਈ।
ਹਾਂਜੀ
ਤਾਂ ਬਈ ਮਸ਼ਹੂਰ ਘੋੜਾ ਬਈ ਐਡਮ ਹਨਾ, ਉਹਨਾਂ ਦੇ ਪਰਿਵਾਰ ਚੋਂ ਆ ਬਈ ਆ ਘੋੜਾ, ਤੇ ਬਹੁਤ ਸੋਹਣਾ ਘੋੜਾ ਬਈ।
ਹਾਂਜੀ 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 ਵੀਰੇ,
ਬਾਕੀ ਦੱਸਿਓ ਬਈ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ ਬਈ ਆ ਘੋੜੇ ਬਾਰੇ।
ਹਾਂਜੀ ਹਾਂਜੀ, thank ਓਕੇ ਵੀਰੇ, thank you ਵੀਰੇ।
ਧੰਨਵਾਦ ਬਾਈ ਜੀ। ਓਕੇ, ਬਾਕੀ ਆਜੋ ਬਈ ਅਗਲੇ ਦਿਖਾਉਣੇ ਆ ਜਿਹੜੇ ਆਪਾਂ ਰਹਿ ਗਏ। JANWAR MEHAKMA ਬਈ। ਕਿਹੜੇ ਘੋੜੇ ਦਾ ਬੱਚਾ ਬਈ ਇਹ?
ਇਹ ਬਾਈ ਹੈਗਾ ਭਾਂਦਲੇ ਵਾਲੇ ਬਾਜ ਦਾ ਜੀ ਪੁੱਤਿਆ ਜੀ।
ਬਾਜ ਦਾ ਜੀ।
ਹਾਂਜੀ ਹਾਂਜੀ, ਇਹਦਾ ਨਾਮ ਹੈਗਾ ਰੁੱਦਰਰਾਜ ਜੀ।
ਕੀ ਇਹਦਾ ਕੀ ਨਾਮ ਆ ਬਈ? ਇਹਦਾ ਨਾਮ ਕੀ ਆ? ਓਕੇ ਬਈ। ਹਾਈਟ ਬਈ
ਹਾਈਟ ਬਾਈ ਛਿਆਹਠ ਇੰਚ ਹੈ ਜੀ, ਫੱਟੀ ਵਾਲਾ ਜੀ।
ਛਿਆਹਠ ਇੰਚ। ਦੇਖੋ ਬਈ। ਫੀਸ ਵਗੈਰਾ ਕੀ ਰੱਖੀ ਆ ਬਈ?
ਫੀਸ ਬਾਈ ਲੱਗਾ ਦਾ ਹੀ ਆ, ਜਿੱਦਾਂ ਕਹਿ ਲਈਏ ਘੋੜੀ ਚੰਗੀ ਆ ਤਾਂ ਕਰ ਲਵਾਂਗੇ ਜਾਇ, ਉਦਾਂ ਇੱਕੀ ਹਜ਼ਾਰ ਫੀਸ ਰੱਖੀ ਆ, ਹਲੇ ਬਹੁਤਾ ਨਹੀਂ ਛੱਡਿਆ ਘੋੜੀਆਂ ਤੇ, ਤੇ ਹੁਣੇ ਹਲੇ ਚਾਲੂ ਕੀਤਾ ਜੀ, ਇਸ ਕਰਕੇ ਇੱਕੀ ਹਜ਼ਾਰ ਫੀਸ ਆ ਜੀ।
ਠੀਕ ਠੀਕ ਆ ਬਈ, ਠੀਕ ਆ ਬ੍ਰਦਰ, ਠੀਕ ਆ।
ਹਾਂਜੀ।
ਕੀ ਨਾਮ ਆ ਬਈ ਇਹਦਾ?
ਸ਼ੇਰੇ ਪੰਜਾਬ ਜੀ।
ਸ਼ੇਰੇ ਪੰਜਾਬ।
ਹਾਂਜੀ।
ਪਿਛਲੀ ਵਾਰ ਵੀ ਲਿਆਂਦਾ ਸੀ ਨਾ ਬਈ ਤੁਸੀਂ?
ਹਾਂਜੀ ਹਾਂਜੀ ਬਾਈ।
ਠੀਕ ਆ। ਦੇਖੋ ਬਈ ਨੁਕਰੇ ਘੋੜਿਆਂ 'ਚ ਮਸ਼ਹੂਰ ਘੋੜਾ ਸਮੁੰਦਰ ਬਈ, ਉਹਦਾ ਇਹ ਡਾਇਰੈਕਟ।
ਸਮੁੰਦਰ ਦਾ ਬੱਚਾ ਜੀ। ਹਾਂਜੀ।
ਠੀਕ ਆ ਬਈ, ਠੀਕ। ਕਿੰਨੀ ਹਾਈਟ ਆ ਬਈ ਇਹਦੀ?
ਇਹ ਅਠਾਹਠ ਪਲੱਸ ਹੈ ਜੀ।
ਅਠਾਹਠ ਪਲੱਸ।
ਹਾਂਜੀ।
ਫੀਸ ਵਗੈਰਾ ਕੀ ਰੱਖੀ ਹੈ ਬਈ ਇਹਦੀ?
ਫੀਸ ਜੀ ਇੱਕੀ ਹਜ਼ਾਰ।
ਇੱਕੀ ਹਜ਼ਾਰ।
ਹਾਂਜੀ।
ਠੀਕ ਆ ਬਈ। ਤਾਂ ਦੇਖੋ ਬਈ ਸਮੁੰਦਰ ਦਾ ਡਾਇਰੈਕਟ ਬੱਚਾ, ਕਰੋ ਸ਼ੌਂਕ। ਬਹੁਤ ਸੋਹਣਾ ਬਈ ਤੇ ਬਹੁਤ ਸ਼ਾਨਦਾਰ ਘੋੜਾ ਗਾ। ਧੰਨਵਾਦ ਵੀਰੇ। ਆਇਓ ਵੀ ਅਗਲੇ ਦਿਖਾਉਣੇ ਆ। ਅਸਲੀ ਮੇਲਾ ਤਾਂ ਬਈ ਇੱਧਰ ਲੱਗ ਰਿਹਾ। ਦੇਖੋ ਕਿੰਨੇ ਲੋਕ ਖੜੇ ਨੇ ਘੋੜੇ ਦੇ ਆਲੇ ਦੁਆਲੇ। ਕੱਦ ਦੇਖੋ ਬਈ ਕਿੱਡਾ ਵੱਡਾ ਘੋੜੇ ਦਾ, ਬਹੁਤ ਚੰਗਾ ਘੋੜਾ ਬਈ ਇਹ, ਮਸ਼ਹੂਰ ਆ ਬਈ। ਇਹ ਆ ਬਈ ਮੱਝੂ ਕੀ ਬਲੱਡ ਲਾਈਨ। ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਦੇਖੋ ਬਈ ਬਿਊਟੀ ਦੇਖੋ ਘੋੜੇ ਤੇ, ਕਿਆ ਬਾਤ ਹੈ। ਇੱਧਰ ਆ ਬਈ ਪੰਛੀਆਂ ਦੀ ਸਟਾਲ, ਗਿੱਲ ਫਾਰਮ। ਆਜੋ ਦਿਖਾਈਏ ਪੰਛੀ ਸਾਰੇ।
ਪਹਿਲਾਂ ਤਾਂ ਇੱਧਰ ਦੇਖੋ ਬਈ, ਇੱਧਰ ਨੇ ਡਕਸ, ਹੰਸ, ਉਹ ਕਬੂਤਰ ਆ ਗਿਆ ਬਈ, ਅਵਾਰਾ ਕਬੂਤਰ ਆ ਗਿਆ। ਕਿਆ ਬਾਤ ਹੈ, ਇੱਕੋ ਦਮ ਹੀ ਬਹਿ ਗਿਆ ਬਈ ਆ ਕੇ। ਬੱਲੇ ਯਾਰ, ਚਲੋ ਉਹਨੂੰ ਬੈਠਣ ਤੋਂ ਬਾਅਦ ਚੋਂ ਦੇਖਦੇ ਆਂ। ਤੇ ਇੱਧਰ ਨੇ ਬਈ ਫੈਂਸੀ ਕਬੂਤਰ, ਆਹ ਸਪਰਾਈਟ ਤੇ ਬ੍ਰਹਮਾ, ਤੇ ਉਦੋਂ ਬਾਅਦ ਵੀਰੇ ਇੱਧਰ ਹੋਰ ਬਰੀਡ ਆ, ਆਹ ਨਹੀਂ ਪਤਾ ਕਿਹੜੀ ਆ। ਤੇ ਆਹ ਨੇ ਬਲੈਕ ਸਿਲਕੀ ਬਈ। ਤੇ ਇੱਧਰਲੇ ਪਾਸੇ ਨੇ ਬਈ ਹੋਰ ਬਰੀਡਾਂ, ਆਹ ਬਰੀਡਾਂ ਬਾਰੇ ਆਪਾਂ ਨੂੰ ਪਤਾ ਨਹੀਂ ਬਈ, ਫੈਂਸੀ ਬਰੀਡਾਂ ਨੇ ਮੁਰਗਿਆਂ ਦੇ ਵਿੱਚ। ਤੇ ਇੱਧਰ ਦੇਖੋ ਬਈ, ਆਹ ਡੌਗਸ ਦੇ ਬੱਚੇ ਦੇਖੋ, ਆਹ ਪਤਾ ਨਹੀਂ ਕਿਹੜੀ ਬਰੀਡ ਆ ਇਹ ਬਈ, ਤੁਸੀਂ ਦੱਸਿਓ ਕਮੈਂਟ ਕਰਕੇ ਕਿਹੜੇ ਆ ਇਹ, ਮੈਨੂੰ ਵੀ ਨਹੀਂ ਪਤਾ, ਅੱਜ ਹੀ ਦੇਖਿਆ। ਤੇ ਇੱਧਰ ਨੇ ਬਈ ਟਰਕੀ, ਤੇ ਆਹ ਮੁਰਗੇ ਹੋਰ ਤਰ੍ਹਾਂ ਦੇ। ਤੇ ਇੱਧਰ ਨੇ ਬਈ ਚਕੋਰਾਂ ਚਿੱਟੀਆਂ, ਉਧਰ ਨੇ ਬਈ ਟਰਕੀਆਂ ਦੇ ਬੱਚੇ, ਆਹ ਚਿੱਟੇ ਚਿੱਟੇ ਟਰਕੀਆਂ ਦੇ ਬੱਚੇ ਨੇ, ਤੇ ਤਿੱਤਰ ਵੀ ਨੇ ਨਾਲ। ਬਾਕੀ ਇੱਧਰ ਆ ਸਾਰੇ ਬਰਡਸ ਨੇ ਬਈ। ਤੇ ਬਈ ਆਹ ਬੱਚਿਆਂ ਬਾਰੇ ਜ਼ਰੂਰ ਦੱਸਿਓ ਕਿਹੜੀ ਨਸਲ ਦੇ ਕੁੱਤੇ ਦੇ ਬੱਚੇ ਨੇ ਬਈ ਇਹ, ਪੱਕਾ ਦੱਸਿਓ। ਆ ਆ ਗਿਆ ਬਈ ਦੁਬਾਰੇ ਗੇੜਾ ਦੇ ਕੇ, ਇਹ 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 ਬਹਿੰਦਾ ਬਹਿੰਦਾ ਟੱਪ ਗਿਆ ਬਈ। ਆ ਜਾਂਦਾ ਮੇਲੇ 'ਚ, ਲੈਂਦਾ ਨਜ਼ਾਰੇ, ਮੇਲਾ ਦੇਖਦਾ ਫਿਰਦਾ ਬਈ। ਆ ਆ ਗਿਆ, ਇਹ ਉਹ ਟੱਪ ਗਿਆ, ਦੁਬਾਰੇ ਆ ਗਿਆ, ਆ ਬਹਿ ਗਿਆ ਟਾਵਰ ਤੇ, ਚੱਕ ਬਈ ਲਾਈਟਾਂ ਤੇ। ਇੱਧਰ ਆ ਗਿਆ ਬਈ ਨੁਕਰਾ, ਕਹਿੰਦਾ ਥੋੜਾ ਥੋੜਾ ਪਿੱਛੇ ਨੂੰ ਹੋ ਜੋ, ਪਿੱਛੇ ਨੂੰ, ਸਮੁੰਦਰ ਆ, ਕਹਿੰਦਾ ਮੈਂ ਸਮੁੰਦਰ ਆ ਜਾਂਦਾ ਵੀ, ਸਮੁੰਦਰ ਦਾ ਬੱਚਾ। ਕਿਆ ਬਾਤ ਹੈ ਬਈ, ਨਖਰਾ ਪੂਰਾ। ਇੱਧਰ ਆ ਬਈ ਬਹੁਤ ਸ਼ਾਨਦਾਰ ਟੈਂਟ ਤੇ ਅੰਦਰ ਘੋੜੇ ਬਈ, ਆਇਓ ਦਿਖਾਈਏ। ਕੀ ਨਾਮ ਹੈ ਵੀਰੇ ਇਹਦਾ? ਸਰਪੰਚ। ਓਕੇ, ਕਿੰਨੀ ਹਾਈਟ ਆ ਬਈ ਇਹਦੀ?
ਇਹ ਛਿਆਸਠ ਹੈ ਜੀ।
ਛੇ ਫੁੱਟ। ਫੀਸ ਕਿੰਨੀ ਰੱਖੀ ਹੈ ਜੀ?
ਇਹ ਪਝੱਤਰ ਹਜ਼ਾਰ ਰੁਪਏ।
ਓਕੇ, ਕਿਹੜੀ ਲਾਈਨ ਚੋਂ ਆ ਗਿਆ?
ਦਿਲਬਾਗ ਦਾ ਜੀ।
ਦਿਲਬਾਗ ਦਾ। ਓਕੇ, ਡਾਇਰੈਕਟ।
ਮਾਂ ਫਰੀਡਮ ਦੀ ਹੈ ਜੀ। ਹਾਂ, ਬਿਲਕੁਲ ਜੀ, ਮਾਂ ਫਰੀਡਮ ਦੀ ਹੈ ਜੀ।
ਠੀਕ ਠੀਕ। ਦੇਖੋ ਵੀ ਦਿਲਬਾਗ ਦਾ ਬੱਚਾ ਹੈਗਾ, ਕਰੋ ਸ਼ੌਂਕ। ਨਹੀਂ ਬਹੁਤ ਸੋਹਣਾ ਬਈ ਬੱਚਾ। ਬਾਕੀ ਆਇਓ ਬਈ ਅੱਗੇ ਦਿਖਾਉਣੇ ਆ, ਦੋ ਹੋਰ ਖੜੇ ਨੇ। ਆਹ ਦੇਖੋ ਬਈ ਫਰੀਦਕੋਟ Horse show. ਕੀ ਨਾਮ ਆ ਬਈ ਆ ਘੋੜੇ ਦਾ?
ਸਿੱਧਰਾਜ।
ਕਰਿਓ ਬਈ ਮਾੜਾ ਜਿਹਾ ਉੱਤੇ ਨੂੰ। ਕਿਹੜੀ ਲਾਈਨ ਚੋਂ ਆ ਗਿਆ ਬਈ ਇਹ?
ਆਲੀਸ਼ਾਨ ਲਾਈਨ ਤੋਂ।
ਅਲੀਸ਼ਾਨ ਲਾਈਨ ਦਾ। ਓਕੇ।
ਬਾਪ ਇਹਦਾ ਸੁਰਖਾਬ ਆ ਬਾਈ, ਕਿੱਕੀ ਢਿੱਲੋਂ ਵਾਲਾ ਘੋੜਾ ਸੁਰਖਾਬ ਦਾ, ਕਿੱਕੀ ਢਿੱਲੋਂ ਵਾਲੇ ਘੋੜੇ ਦਾ।
ਅੱਛਾ, ਸਰਖਾਬ ਦਾ ਬੱਚਾ ਇਹ। ਓਕੇ, ਦੇਖੋ ਬਈ ਮਸ਼ਹੂਰ ਘੋੜਾ ਸਰਖਾਬ, ਉਹਦਾ ਬੱਚਾ ਬਈ ਇਹ। ਬਾਕੀ ਬਈ ਇੱਧਰ ਦੇਖੋ ਪੱਖੇ ਵਾਲਾ ਸਿਸਟਮ ਲਾ ਰੱਖਿਆ, ਤਾਂ ਭੂਰ ਜਾਈ ਜਾਂਦੀ ਆ ਹਨਾ, ਪਾਣੀ ਵਾਲਾ ਸਿਸਟਮ ਲਾ ਰੱਖਿਆ ਥੱਲੋਂ ਬਛੇਰੇ ਵਾਸਤੇ।
ਚਾਹ ਪਾਣੀ ਛਕ ਲੈਂਦੇ, ਰੋਟੀ ਪਾਣੀ।
ਚਾਹ ਬਸ, ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ। ਆਹ ਬੋਰਡ ਆ ਬਾਈ ਹੋਰਾਂ ਦਾ, ਕੋਈ ਵੀ ਘੋੜੀ ਘੋੜੀ ਮੈਟ ਕਰਾਉਣੀ ਹੋਵੇ ਕਰ ਸਕਦੇ ਹੋ ਬਈ ਕੰਟੈਕਟ ਤੁਸੀਂ।
ਬਾਕੀ ਆਜੋ ਵੀ ਚੱਲੀਏ ਅੱਗੇ, ਘੈਂਟ ਘੈਂਟ ਚੀਜ਼ਾਂ ਦਿਖਾਈਏ ਤੁਹਾਨੂੰ। ਇੱਧਰ ਖੜੇ ਨੇ ਬਸ਼ੇਰੇ ਬਸ਼ੇਰੀਆਂ ਰਿੰਗਾਂ ਦੇ ਅੰਦਰ।
ਸਰਪੰਚ ਸਾਹਿਬ ਇੱਧਰ ਜੀ ਆ ਜਾਓ, ਆ ਜਾਓ ਉਰੇ ਨੂੰ ਆਇਓ, ਗੱਲਬਾਤ ਕਰੀਏ।
ਆਜੋ ਵੀ ਘੋੜੇ ਦੀ ਡਿਟੇਲ ਲੈਣੇ ਆ ਬਈ। ਇੱਧਰ ਆ ਬਈ ਘੋੜਾ ਨਵਾਬ। ਤੇ ਬਈ ਕਿਹੜੇ ਘੋੜੇ ਦਾ ਬੱਚਾ ਜੀ ਇਹ?
ਇਹ ਰਤਨਾਕਰ ਦਾ ਵੀਰੇ ਡਾਇਰੈਕਟ। ਹਾਂਜੀ ਹਾਂਜੀ, ਮਾਂ ਇਹਦੀ ਮੋਹਣੀ ਆ।
ਰਤਨਾਕਰ ਦਾ ਡਾਇਰੈਕਟ ਬੱਚਾ ਹੈ ਜੀ। ਮਾਂ ਮੋਹਣੀ ਆ।
ਹਾਂਜੀ, ਹਾਈਟ ਚੌਂਹਠ ਪਲੱਸ ਵੀਰੇ।
ਹਾਈਟ ਜੀ ਇਹਦੀ ਚੌਂਹਠ ਪਲੱਸ ਹਾਈਟ ਆ। ਤਾਂ ਬਈ ਨਵਾਬ ਦਾ ਨਾਮ ਵੀ ਵਧੀਆ ਹੈਗਾ ਹਨਾ, ਸਾਰਿਆਂ ਨੇ ਸੁਣਿਆ ਹੀ ਹੋਇਆਗਾ। ਫੀਸ ਕਿੰਨੀ ਹੈ ਜੀ ਇਹਦੀ?
ਵੀਰੇ ਪਝੱਤਰ ਹਜ਼ਾਰ ਰੁਪਈਆ।
ਪਚੱਤਰ ਹਜ਼ਾਰ ਰੁਪਏ।
ਹਾਂਜੀ
ਸ਼ੋਅ ਵਗੈਰਾ ਕਿੱਥੇ ਕਿੱਥੇ ਖੇਡਿਆ ਜੀ ਇਹ?
ਹਾਂਜੀ,
ਸ਼ੋਅ ਕਿੱਥੇ ਕਿੱਥੇ ਖੇਡਿਆ ਜੀ?
ਪੁਸ਼ਕਰ ਆਮ ਜਿੰਨੇ ਆਪਣੇ ਪੰਜਾਬ 'ਚ ਸ਼ੋਅ ਨੇ ਉਹ ਵੀ ਸਾਰੇ ਵਿਨਰ ਰਿਹਾ ਹੋਇਆ।
ਓਕੇ, ਆਲਮੋਸਟ ਬਈ ਹਾਂ ਸਾਰੇ ਸ਼ੋਆਂ 'ਚ ਹੀ ਖੇਡਿਆ ਹੋਇਆ। ਦੋਨੇ ਘੋੜੇ ਜੀ ਆਪਣੇ ਆ ਜੀ?
ਹਾਂਜੀ ਦੋਨੇ ਜੀ। ਉਹਦਾ ਨਾਮ ਮਹਿਤਾਬ ਆ, ਉਹ ਦੇਵਰਾਜ ਰਣੀਆਂ ਦਾ।
ਉਹਦਾ ਮਹਿਤਾਬ ਆ, ਉਹ ਦੇਵਰਾਜ ਦਾ।
ਹਾਂਜੀ, ਉਹਦੀ ਮਾਂ ਪੰਜਾਬ ਵਾਲੀ ਸ਼ਾਨ ਦੀ।
ਠੀਕ ਹੈ ਜੀ, ਚਲੋ ਉਹ ਵੀ ਚੱਲ ਕੇ ਦਿਖਾਉਂਦੇ ਆ ਬਈ ਤੁਹਾਨੂੰ।
ਹਾਂਜੀ
ਤੇ ਬਾਕੀ ਬਈ ਆਹ ਘੋੜਾ, ਇਹਦਾ ਕਰੋ ਸ਼ੌਂਕ ਬਈ, ਬਹੁਤ ਸ਼ਾਨਦਾਰ ਘੋੜਾ ਬਈ। ਤੇ ਮੈਟਿੰਗ ਲਈ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਨੰਬਰ ਬਈ ਪਿੱਛੇ ਹੈਗੇ ਨੇ ਹਨਾ ਬੋਰਡ ਦੇ ਉੱਤੇ।
ਹਾਂਜੀ, ਅਠਾਨਵੇਂ ਸੱਤ ਸੌ ਛਿਆਹਠ ਪੰਜ ਉੱਨੀ ਉੱਨੀ।
ਹਾਂਜੀ, ਪੰਜ ਉੱਨੀ ਉੱਨੀ।
ਹਾਂ, ਤਰਾਨਵੇਂ ਇੱਕ ਸੌ ਚਾਰ ਦੋ ਟ੍ਰਿਪਲ ਜ਼ੀਰੋ ਚਾਰ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਆਇਓ ਬਈ ਤੁਹਾਨੂੰ ਪਰਲਾ ਘੋੜਾ ਦਿਖਾਉਂਦੇ ਆ ਬਾਈ ਹੋਰਾਂ ਦਾ।
ਠੀਕ ਹੈ, thank you ਵੀਰੇ।
ਬਾਕੀ ਡਿਟੇਲ ਬਾਈ ਹੋਰਾਂ ਨੇ ਤੁਹਾਨੂੰ ਦੱਸਤੀ ਪਰਲੇ ਘੋੜੇ ਦੀ। ਮਹਿਤਾਬ ਆਸਟ੍ਰੇਲੀਅਨ, ਕਰੋ ਵੀ ਸ਼ੌਂਕ ਇਹਦਾ। ਤਾਂ ਬਈ ਆਸਟ੍ਰੇਲੀਅਨ ਘੋੜਾ ਬਈ, ਇਹਦਾ ਵੀ ਚੰਗਾ ਨਾਮ ਆ ਮਹਿਤਾਬ ਦਾ। ਇਹਦੀ ਫੀਸ ਕਿੰਨੀ ਰੱਖੀ ਹੈ ਜੀ?
ਵੀਰੇ ਇਹਦੀ ਇਕਵੰਜਾ ਹਜ਼ਾਰ ਰੁਪਏ।
ਇਹਦੀ ਇਕਵੰਜਾ ਜੀ। ਤਾਂ ਬਈ ਆਹ ਸੀ ਦੋਨੇ ਚੈਂਪੀਅਨ ਘੋੜੇ ਬਈ, ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਥੱਲੇ। ਇੱਧਰ ਖੜੀਆਂ ਨੇ ਬਈ ਵੇਚਣ ਵਾਲੀਆਂ ਘੋੜੀਆਂ, ਇੱਧਰ ਖੜੀਆਂ ਨੇ, ਭਰੀ ਪਈ ਆ ਬਈ ਮੰਡੀ ਸਾਰੀ। ਇੱਧਰ ਆ ਬਈ ਫਤਿਹ ਆਸਟ੍ਰੇਲੀਅਨ, ਦੇਖੋ ਕਿੱਡਾ ਤਗੜਾ ਘੋੜਾ ਬਈ, ਮੱਜੂ ਕੇ ਬਲੱਡ ਲਾਈਨ ਦਾ, ਬਹੁਤ ਤਗੜੀ ਹਾਈਟ ਆ ਬਈ। ਵਾਹ ਬਈ ਵਾਹ, ਕਿਆ ਬਾਤ ਹੈ। ਨੋਕਰਾ ਲਾਲ ਪੱਟੀਆਂ ਬੰਨੀਆਂ ਨੇ ਬਈ, ਕਾਲੀ ਪਾਈ ਆ ਗਾਨੀ, ਦੇਖੋ ਕਿੰਨਾ ਸੁਨੱਖਾ ਬਈ, ਬਹੁਤ ਸ਼ਾਨਦਾਰ ਆ ਬਈ ਬਸ਼ੇਰਾ, ਕਿਆ ਬਾਤ ਹੈ ਯਾਰ, ਘੈਂਟ ਆ ਚੀਜ਼, ਬਾਹਲਾ ਸੁਨੱਖਾ ਬਈ, ਬਹੁਤ ਸੋਹਣਾ, ਨਜ਼ਰ ਵੀ ਨਾ ਲੱਗ ਜੇ। ਲੋ ਬਈ ਇੱਧਰ ਨੇ ਆਖਰੀ ਦੋ ਘੋੜੇ ਹਨਾ ਜਿਹੜੇ ਤੁਹਾਨੂੰ ਦਿਖਾਉਣ ਲੱਗਿਆ, ਬਾਕੀ ਵਧੀਆ ਵਧੀਆ ਸਾਰੇ ਦਿਖਾਤੇ ਬਈ। ਤੇ ਸੋਹਣਾ ਜਿਹਾ ਟੈਂਟ ਲਾਇਆ ਹੋਇਆ ਬਾਈ ਹੋਰਾਂ ਨੇ, ਤੇ ਆਜੋ ਪੁੱਛ ਲੈਂਦੇ ਆ ਬਈ ਘੋੜੇ ਬਾਰੇ।
ਕੀ ਹਾਲ ਆ ਵੀਰੇ? ਆ ਫੜਿਓ ਬਈ। ਕਿਹੜੀ ਬਲੱਡ ਲਾਈਨ ਕਿਹੜੀ ਆ ਬਈ?
ਇਹ ਜੀ ਗੁਲਜ਼ਾਰ ਬਲੱਡ ਲਾਈਨ ਦਾ, ਗੁਲਜ਼ਾਰ ਦਾ ਪੋਤਾ ਇਹ।
ਓਕੇ ਬ੍ਰਦਰ, ਨਾਮ ਕੀ ਹੈ ਬਈ ਇਹਦਾ?
ਇਹਦਾ ਨਾਮ ਅਕਬਰ।
ਅਕਬਰ। ਹਾਈਟ ਕਿੰਨੀ ਹੈ ਬਈ?
ਸੜਸਠ ਜੀ।
ਆ ਸੀ ਬਈ ਬਹੁਤ ਸੋਹਣਾ ਬਸ਼ੇਰਾ ਨੁਕਰਾ, ਫਸਟ ਆਇਆ ਸੀ ਬਈ ਇਹ। ਗੱਲਬਾਤ ਕਰਦੇ ਆਂ। ਦੇਖੋ ਬਈ, ਕਰੋ ਸ਼ੌਂਕ। ਫਸਟ ਆਇਆ ਹੋਇਆ ਬਈ ਇਹ।
ਹਾਂਜੀ, ਇਹ ਕੁਰਕਸ਼ੇਤਰ, ਕੁਰਕਸ਼ੇਤਰ ਤੋਂ ਜੀ।
ਇਹ ਕਿੱਥੇ ਆਇਆ ਸੀ ਬਈ? ਕੁਰਸ਼ੇਤਰ ਫਸਟ ਆਇਆ ਸੀ। ਓਕੇ, ਕਾਹਦਾ ਕੰਪੀਟੀਸ਼ਨ ਸੀ ਬਈ?
ਆਹੀ ਸਰ ਦੁੱਧ ਦੰਦ ਚ ਪਾਏ ਸੀ ਨੁਕਰਿਆਂ ਚ, beauty contest.
Okay okay, Beauty.
ਹਾਂਜੀ।
ਤਾਂ ਬਈ ਬਿਊਟੀ ਚ ਫਸਟ ਆਇਆ ਹੋਇਆ ਬਈ ਇਹ। ਦੇਖੋ ਕਿੰਨਾ ਸੋਹਣਾ ਬਈ। ਇਹ ਕਿਹੜੀ ਬਲੱਡ ਲਾਈਨ ਚੋਂ ਆ ਬਈ?
ਇਹ ਮਹਾਰਾਣੇ ਦਾ ਜੀ, ਡੋਡਾਂ ਵਾਲੇ ਮਹਾਰਾਣੇ ਦਾ।
ਮਹਾਰਾਣੀ ਦਾ। ਓਕੇ, ਇਹਦੀ ਕਿੰਨੀ ਏਜ ਆ ਬਈ?
ਇਹ ਤੀਹ ਕੁ ਮਹੀਨਿਆਂ ਦਾ ਜੀ।
ਠੀਕ ਆ ਬਈ, ਠੀਕ ਆ।
ਹਾਂਜੀ।
ਇਹਦਾ ਛੋਟਾ ਬਈ ਹਜੇ, ਇਹਨੂੰ ਤਾਂ ਨਹੀਂ ਛੱਡਣ ਲੱਗੇ?
ਨਹੀਂ, ਲੱਗ ਗਈ ਘਰ ਦੀਆਂ ਇੱਕ ਦੋ ਘੋੜੀਆਂ ਛੱਡਿਆ।
ਅੱਛਾ, ਲੱਗੇ।
ਹਾਂਜੀ।
ਇਹਦੀ ਕਿੰਨੀ ਫੀਸ ਆ?
ਇਹਦੀ ਹਜੇ ਕੋਈ ਫਿਕਸ ਨਹੀਂ ਹੈਗੀ।
ਅੱਛਾ, ਕੋਈ ਫਿਕਸ ਨਹੀਂ। ਤਾਂ ਬਈ ਤੁਸੀਂ ਇਹਦੀ ਵੀ ਸਟੱਡ ਸਰਵਿਸ ਲੈ ਸਕਦੇ ਹੋ। ਬਿਊਟੀ ਕੰਪੀਟੀਸ਼ਨ 'ਚ ਫਸਟ ਆਇਆ ਹੋਇਆ ਬਈ ਆ ਨੁਕਰਾ ਬਸ਼ੇਰਾ। ਬਾਕੀ ਤੁਸੀਂ ਦੱਸੋ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ ਬਈ। ਆਪਦਾ ਨੰਬਰ ਬੋਲ ਦਿਓ।
ਨੰਬਰ ਬਾਈ ਆ ਸਾਹਮਣੇ ਲਿਖਿਆ ਹੋਇਆ।
ਓਕੇ, ਲਓ ਜੀ, ਆਹ ਨੰਬਰ ਆ। ਆਹ ਬਸ਼ੇਰੇ ਦੀ ਸਟੱਡ ਸਰਵਿਸ ਲੈਣ ਲਈ ਆਹ ਨੰਬਰ ਤੇ ਕਾਲ ਕਰ ਸਕਦੇ ਹੋ ਬਈ। ਇੱਧਰ ਆ ਬਈ ਬਾਜ਼ਾਰ, ਆਜੋ ਸਾਰਾ ਬਾਜ਼ਾਰ ਘਮਾਉਂਦੇ ਆ। ਖੁੰਡੇ, ਖੁੰਡੀਆਂ, ਰੱਸੇ, ਘੋੜਿਆਂ ਦੀਆਂ ਕਾਠੀਆਂ, ਸਾਰਾ ਸਮਾਨ ਪਿਆ ਬਈ ਲਗਭਗ। ਇੱਧਰ ਪਏ ਨੇ ਮਸਾਲੇ ਪਸ਼ੂਆਂ ਦੇ, ਤੇ ਇੱਧਰ ਤਲਿਆਰੇ ਤਲੂਰੇ, A to Z ਸਾਰੀਆਂ ਚੀਜ਼ਾਂ ਨੇ। ਆਹ ਦੇਖੋ ਬਈ, ਹੱਥ 'ਚ ਫੜਨ ਵਾਲੀਆਂ ਖੁੰਡੀਆਂ ਛੋਟੀਆਂ ਛੋਟੀਆਂ ਘੋੜੇ ਵਾਲੀਆਂ, ਸਾਰੀਆਂ ਦੁਕਾਨਾਂ ਤੇ ਮਿਲ ਜਾਣਗੀਆਂ ਬਈ। ਤੇ ਆਹ ਪਏ ਨੇ ਬਈ ਕੁਛ ਕੁ ਮਸਾਲੇ ਹੋਰ। ਤੇ ਆਹ ਸਾਰਾ ਬਾਜ਼ਾਰ ਆ ਬਈ ਭਰਿਆ ਪਿਆ ਗਾ। ਬਸ ਇੱਕ ਦਿਨ 'ਚ ਮੇਲਾ ਵਿਛੜ ਜੂ, ਅੱਜ ਅੱਜ ਦਾ ਹੀ ਆ ਮੇਲਾ। ਬਹੁਤ ਸੋਹਣਾ ਲੱਗਿਆ ਬਈ ਬਾਜ਼ਾਰ, ਘੈਂਟ ਆ, ਰੰਗ ਬੰਨਿਆ ਪਿਆ। ਬਾਕੀ ਬਈ ਆਪਾਂ ਸਾਰੀ ਮੰਡੀ 'ਚ ਗੇੜਾ ਦੇ ਆਏ, ਸਾਰੇ ਜਾਨਵਰ ਤੁਹਾਨੂੰ ਦਿਖਾਤੇ ਬਈ। ਕੀ ਹਾਲ ਆ ਬਈ? ਹੋਰ ਠੀਕ ਹੋ? ਤਾਂ ਮਿੱਤਰੋ, ਆ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਘੈਂਟ ਘੈਂਟ ਵੀਡੀਓ ਤੁਹਾਨੂੰ ਦਿਖਾਉਂਦੇ ਰਵਾਂਗੇ। ਸਤਿ ਸ੍ਰੀ ਅਕਾਲ।